ਆਹ ਦੇਖ ਲਓ, ਮੈਂ ਹੁਣ ਇਸ ਵੇਲੇ ਥੋੜਾ ਟਾਈਮ ਹੈ ਇੱਕ ਵੱਜ ਗਿਆ ਜੀ ਤੇ ਪੰਤਾਲੀ ਡਿਗਰੀ ਟੈਂਪਰੇਚਰ ਹੈ। ਮੈਨੂੰ ਦੱਸੋ ਹੋਰ ਕਿਹੜਾ ਕੈਂਡੀਡੇਟ ਹੈ? ਸਾਰੇ ਇਸ ਵੇਲੇ ਆਰਾਮ ਕਰ ਰਹੇ ਆ। ਗਾਂਧੀ ਜੀ ਨੂੰ ਪਹਿਲਾਂ ਸਾਡੀ ਪਾਰਟੀ ਨੇ, ਅਸੀਂ ਅਸੀਂ ਲੋਕਾਂ ਨੇ ਉਹਨਾਂ ਨੂੰ ਸਾਰੇ ਸਪੋਰਟ ਕੀਤਾ ਉਹਨਾਂ ਨੂੰ, ਉਹ ਸਾਡੇ ਐਮਪੀ ਬਣੇ, ਬਟ ਉਹ ਪਾਰਟੀ ਦੇ ਨਾਲ ਅੱਧ ਵਿਚਾਲੇ ਨਹੀਂ, ਛੇ ਮਹੀਨੇ ਬਾਅਦ ਹੀ ਛੱਡ ਗਏ ਸੀ, ਆਪ ਜਾ ਕੇ ਆਪਣੇ ਹਸਪਤਾਲ 'ਚ ਬਹਿ ਗਏ ਸੀ। ਜਿਹੜਾ ਹੱਥ ਤੁਹਾਨੂੰ ਖਾਣਾ ਖਾਂਦਾ, ਤੁਸੀਂ ਉਸੇ ਨੂੰ ਡੱਕੀ ਮਾਰ ਦਿਓ ਮੰਨ ਲਓ ਨਾ, ਇਹ ਤਾਂ ਬਹੁਤ ਮਾੜੀ ਗੱਲ ਹੈ। ਜੇ ਤੁਹਾਨੂੰ ਲੱਗਦਾ ਵੀ ਇਹ ਪਾਰਟੀ ਠੀਕ ਨਹੀਂ ਹੈ, ਫਿਰ ਰਿਜ਼ਾਈਨ ਕਰ ਦਿਓ, ਫਿਰ ਦੁਬਾਰਾ ਲੜ ਲਓ ਜੇ ਤੁਹਾਨੂੰ ਲੱਗਦਾ ਮਰੀਜ਼ਾਂ ਨੇ ਜਿਤਾਇਆ।
ਤੁਹਾਡੇ ਜ਼ਿਹਨ 'ਚ ਕੀ ਆਉਂਦਾ ਕਿ ਵੱਖਰਾ ਮੁੱਦਾ ਜਾ ਕੇ ਤੁਹਾਨੂੰ ਜੇ ਪਟਿਆਲੇ ਦੇ ਵੋਟਰ ਭੇਜਦੇ ਨੇ ਤਾਂ ਕਿਹੜਾ ਮੁੱਦਾ ਅਹਿਮ ਤੌਰ ਤੇ ਤੁਸੀਂ ਵੱਖਰਾ ਚੱਕੋ?
ਦੇਖੋ, ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਸਾਡਾ ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਈਆ ਰੋਕਿਆ ਹੋਇਆ। ਜੇ ਪਟਿਆਲੇ ਦੇ ਲੋਕ ਮੈਨੂੰ ਚੁਣਦੇ ਆ ਔਰ ਪ- ਪੰਜਾਬ ਦੇ ਤੇਰਾਂ ਐਮਪੀ ਹੋਣਗੇ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਏਗੀ ਕਿ ਪੰਜਾਬ ਦਾ ਇੱਕ ਨਿੱਕਾ ਪੈਸਾ ਵੀ ਰੋਕੇ। ਕਿਸਾਨ ਸਵਾਲ ਪੁੱਛ ਰਹੇ ਉਹਨਾਂ ਨੂੰ ਗਿਆਰਾਂ, ਉਹ ਸਵਾਲ ਜਦੋਂ ਮੈਂ ਪਾਰਲੀਮੈਂਟ 'ਚ ਖੜਾ ਹੋ ਕੇ ਪੁੱਛੂੰਗਾ, ਇਹਨਾਂ ਦੀ ਹਿੰਮਤ ਹੋਏਗੀ ਕਿ ਜਵਾਬ ਨਾ ਦੇਣ ਦੇਣੇ ਪੈਣਗੇ ਇਹਨਾਂ ਨੂੰ ਜੀ?
ਯਾਨੀ ਕਿ ਕਿਸਾਨਾਂ ਦੇ ਸਵਾਲ ਤੁਸੀਂ ਪੁੱਛੋਗੇ ਉੱਥੇ ਜਾ ਕੇ ਜਦੋਂ ਪਹੁੰਚ ਗਏ?
ਬਿਲਕੁਲ ਪੁੱਛਾਂਗੇ ਜੀ, ਹੋਰ ਹੋਰ ਕਾਹਦੇ ਵਾਸਤੇ ਹੁੰਦੇ ਚੁਣੇ ਹੋਏ ਪ੍ਰਤੀਨਿਧੀ? ਬਿਲਕੁਲ ਪੁੱਛੂੰਗਾ ਜੀ।
ਕਿ ਸੀਐਮ ਭਗਵੰਤ ਮਾਨ ਵੀ ਪਹਿਲਾਂ ਕਹਿੰਦੇ ਹੁੰਦੇ ਤੇ ਕਿ ਐਮਐਸਪੀ ਚਾਹੀਦੀ, ਐਮਐਸਪੀ ਪੰਜਾਬ ਸਰਕਾਰ ਦੇ ਦੂ, ਕਿ ਉਹ ਦੋ ਢਾਈ ਸਾਲ ਚ ਦਿੱਤੀ ਨਹੀਂ ਜੀ, ਹੁਣ ਐਮਐਸਪੀ ਦੀ ਤੁਸੀਂ ਵੀ ਗੱਲ ਕਰ ਰਹੇ ਹੋ।
ਦੇਖੋ, ਜਿਹੜੇ ਵਿਰੋਧੀ ਧਿਰ ਹੈ ਨਾ ਜੀ, ਉਹਨਾਂ ਨੂੰ ਇਹ ਗੱਲ ਸਮਝ ਆਉਣੀ ਚਾਹੀਦੀ ਆ ਵੀ ਜਿਹੜੀ ਐਮਐਸਪੀ ਉਹ ਕੇਂਦਰ ਸਰਕਾਰ ਦਿੰਦੀ ਆ, ਅਨਾਉਂਸ ਕਰਦੀ ਆ, ਇੰਪਲੀਮੈਂਟ ਨਹੀਂ ਕਰਦੀ। ਅਸੀਂ ਜਾ ਕੇ ਇੰਪਲੀਮੈਂਟ ਕਰਾ ਦਾਂਗੇ। ਤੇ ਹੁਣ ਅਸੀਂ ਕੀ ਕਰਨਾ? ਟਮਾਟਰ ਦੀ ਸੌਸ ਬਣਾਉਣ ਦੀ ਫੈਕਟਰੀ ਨਾਭੇ 'ਚ ਲੱਗੀ ਹੋਈ ਆ। ਅਸੀਂ ਉਹ ਟਮਾਟਰ ਪੈਦਾ ਕਰਨਾ ਜਿਹੜਾ ਕਿ ਨਾਗਪੁਰ ਤੋਂ ਆ ਰਿਹਾ। ਅਸੀਂ ਉਹ ਆਲੂ ਆਲੂ ਪੈਦਾ ਕਰਨਾ ਜਿਹਦੇ ਚਿਪਸ ਬਣਦੇ ਆ। ਅਸੀਂ ਸਾਡੇ ਕੋਲੇ ਆਲਰੇਡੀ ਅਮਰੂਦ ਬਹੁਤ ਹੈ, ਮੈਂ ਉਹਦੀ ਫੈਕਟਰੀ ਲੈ ਕੇ ਆਉਣੀ ਆ ਵੀ ਜਿਹੜਾ ਅਮਰੂਦ ਦੇ ਜੂਸ ਨੂੰ ਪੈਕ ਕਰਕੇ ਵਿਦੇਸ਼ਾਂ ਵਿੱਚ ਭੇਜੇਗੀ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ। ਐਗਰੋ ਵੇਸਟ ਇੰਡਸਟਰੀਜ਼ ਲੈ ਕੇ ਆਉਣੀ ਹੈ।
ਵੈਸੇ ਅਸੀਂ ਵੀ ਸੁਣ ਰਹੇ ਸੀ ਜਦੋਂ ਤੁਸੀਂ ਸਪੀਚ ਕਰ ਰਹੇ ਸੀ, ਉਦੋਂ ਵੀ ਪੁੱਛ ਰਹੇ ਸੀ ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਕੌਣ ਆ, ਕੌਣ, ਕਿਸੇ ਨੇ ਦੱਸਿਆ?
ਕਿਸੇ ਨੂੰ ਪਤਾ ਹੀ ਨਹੀਂ, ਮੈਂ ਕਿਉਂ ਦੱਸਾਂ, ਮੈਂ ਕਿਉਂ ਦੱਸਾਂ ਉਹਦਾ ਨਾਂ? ਸਾਡੇ ਬੰਦੇ ਬੋਲਣ ਲੱਗ ਜਾਂਦੇ, ਮੈਂ ਉਹਨਾਂ ਨੂੰ ਮਨਾ ਕੀਤਾ। ਮੈਂ ਕਿਹਾ ਜੀ ਪਹਿਲਾਂ ਪੁੱਛੋ ਹੈ ਕੌਣ ਹੈ, ਕਿਸੇ ਨੂੰ ਪਤਾ ਨਹੀਂ, ਆਪਾਂ ਕਿਉਂ ਦੱਸੀਏ ਜੀ? ਲੋਕਾਂ ਨੂੰ ਪਤਾ ਨਹੀਂ, ਜਿਹਨੂੰ ਜਿਹਦਾ ਲੋਕਾਂ ਨੇ ਨਾਂ ਹੀ ਨਹੀਂ ਸੁਣਿਆ ਉਹਨੂੰ ਵੋਟ ਕੌਣ ਪਾਊਗਾ? ਕੋਈ ਨਹੀਂ ਪਾਊਗਾ ਜੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਕੰਪੇਨ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਕਿਉਂਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਲੋਕ ਸਭਾ ਹਲਕਾ ਪਟਿਆਲਾ ਦੀ ਗੱਲ ਕਰਾਂਗੇ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਬੀਰ ਸਿੰਘ ਜੋ ਲਗਾਤਾਰ ਆਪਣੀ ਕੰਪੇਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਤੇ ਭਰਵਾਂ ਹੁੰਗਾਰਾ ਵੀ ਮਿਲ ਰਿਹਾ। ਅੱਜ ਭਾਦਸੋਂ ਦਾ ਪਿੰਡਾ ਰੈਮਲ ਮਾਜਰੀ, ਜਿੱਥੇ ਵੱਡੀ ਗਿਣਤੀ 'ਚ ਪਰਿਵਾਰ ਸ਼ਾਮਲ ਕੀਤੇ ਨੇ, ਡਾਕਟਰ ਸਾਹਿਬ ਪਹੁੰਚੇ ਨੇ, ਪ੍ਰਚਾਰ ਵੀ ਕੀਤਾ ਉਹਨਾਂ ਨਾਲ ਐਮਐਲਏ ਗੁਰਦੇਵ ਸਿੰਘ ਦੇਵਮਾਨ, ਕਿਉਂਕਿ ਉਹਨਾਂ ਦਾ ਵਿਧਾਨ ਸਭਾ ਹਲਕਾ। ਡਾਕਟਰ ਸਾਹਿਬ, ਕਿੰਨਾ ਕੁ ਹੁੰਗਾਰਾ ਮਿਲਿਆ ਅੱਜ, ਜਿਵੇਂ ਦੇਖਿਆ ਕਿ ਬਹੁਤ ਪਰਿਵਾਰ ਸ਼ਾਮਲ ਹੋਏ ਨੇ ਜੀ?
ਮੈਂ ਜਿੱਥੇ ਜਾਂਦਾ ਜੀ ਸਾਰਾ ਪਿੰਡ ਹੀ ਆ ਜਾਂਦਾ। ਹੁਣ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਕਾਲੀਆਂ ਵਾਲੇ, ਕਾਂਗਰਸ ਵਾਲੇ, ਬੀਜੇਪੀ ਦਾ ਤਾਂ ਆਧਾਰ ਹੈ ਨਹੀਂ ਪਿੰਡਾਂ 'ਚ ਵਾਲੋ ਨਾ ਜੀ, ਉਹ ਸਾਰੇ ਸਾਨੂੰ ਜੁਆਇਨ ਕਰ ਰਹੇ ਆ ਔਰ ਕਹਿ ਰਹੇ ਅਸੀਂ ਸਪੋਰਟ ਕਰਾਂਗੇ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਜੀ, ਛੋਟਾ ਜਿਹਾ ਪਿੰਡ ਹੈ ਰੈਮਲ ਮਾਜਰੀ, ਮੇਰੇ ਖਿਆਲ ਸੱਤ ਸੌ ਵੋਟ ਹੈ ਤੇ ਚਾਰ ਸੌ ਬੰਦਾ ਤਾਂ ਇੱਥੇ ਆਇਆ ਹੋਇਆ ਸਾਰਾ ਜੀ। ਹਾਂਜੀ ਹਾਂਜੀ।
ਬਾਕੀ ਕਿਵੇਂ ਦਾ ਕੰਪੇਨ ਕਿਵੇਂ ਚੱਲ ਰਹੀ ਆ, ਪ੍ਰਚਾਰ ਕਿਵੇਂ ਚੱਲ ਰਿਹਾ? ਕਿਉਂਕਿ ਦਿਨ ਜੇ ਆਪਾਂ ਲਾਈਏ ਬਹੁਤ ਥੋੜੇ ਰਹਿ ਗਏ ਤੇ ਏਰੀਆ ਬਹੁਤ ਵੱਡਾ ਲੱਗੇ ਪਿਓ, ਪਰ ਤੁਸੀਂ ਫਿਰ ਵੀ ਪਿਛਲੇ ਮਹੀਨੇ ਤੋਂ।
ਆਹ ਦੇਖ ਲਓ, ਮੈਂ ਹੁਣ ਇਸ ਵੇਲੇ ਥੋੜਾ ਟਾਈਮ ਹੈ ਇੱਕ ਵੱਜ ਗਿਆ ਜੀ ਤੇ ਪੰਤਾਲੀ ਡਿਗਰੀ ਟੈਂਪਰੇਚਰ ਹੈ। ਮੈਨੂੰ ਦੱਸੋ ਹੋਰ ਕਿਹੜਾ ਕੈਂਡੀਡੇਟ ਹੈ? ਸਾਰੇ ਇਸ ਵੇਲੇ ਆਰਾਮ ਕਰ ਰਹੇ ਆ, ਲੇਕਿਨ ਮੈਂ ਇਸ ਵੇਲੇ ਪਿੰਡਾਂ ਦੇ ਵਿੱਚ ਆ। ਪਹਿਲਾਂ ਮੈਂ ਮੰਡੀਆਂ 'ਚ ਵੀ ਜਾ ਕੇ ਆਇਆ, ਮੈਂ ਤਕਰੀਬਨ ਦੋ ਸੌ ਤੋਂ ਜ਼ਿਆਦਾ ਮੀਟਿੰਗਾਂ ਕਰ ਚੁੱਕਿਆ, ਅੱਸੀ ਨੱਬੇ ਪਰਸੈਂਟ ਪਿੰਡਾਂ 'ਚ ਜਾ ਚੁੱਕਿਆ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਕੋਈ ਵੀ ਕੈਂਡੀਡੇਟ ਨਾ ਚਾਲੀ ਜਾਂ ਪੰਜਾਹ ਪਰਸੈਂਟ ਪਿੰਡਾਂ ਤੱਕ ਨਹੀਂ ਪਹੁੰਚੇਗਾ। ਬੀਜੇਪੀ ਵਾਲਿਆਂ ਨੂੰ ਤਾਂ ਜਾਣ ਨਹੀਂ ਦਿੰਦੇ ਲੋਕ, ਗਾਂਧੀ ਜੀ ਵੈਸੇ ਨਹੀਂ ਜਾਂਦੇ। ਔਰ ਅਸੀਂ ਜਿਹੜੇ ਪਿੰਡ 'ਚ ਜਾਣੇ ਸੀ ਪੁੱਛਦੇ ਅਕਾਲੀ ਦਲ ਦਾ ਕੈਂਡੀਡੇਟ ਕੌਣ ਹੈ, ਕਿਸੇ ਨੂੰ ਨਹੀਂ ਪਤਾ ਜੀ। ਮਤਲਬ ਤੋਂ ਇਹਦਾ ਮਤਲਬ ਉਹ ਕਿਤੇ ਗਿਆ ਹੀ ਨਹੀਂ ਉਹ।
ਠੀਕ ਹੈ।
ਸੋ
ਧਰਮਵੀਰ ਗਾਂਧੀ ਪਹਿਲਾਂ ਐਮਪੀ ਵੀ ਰਹੇ ਨੇ, ਚਲੋ ਅੱਧ ਵਿਚਾਲੇ ਮਤਲਬ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਉਹ ਸਾਈਡ ਤੇ ਹੋ ਗਏ। ਕੀ ਲੱਗਦਾ ਤੁਹਾਨੂੰ ਧਰਮਵੀਰ ਗਾਂਧੀ ਨੂੰ ਜਦੋਂ ਇੰਨਾ ਵੱਡਾ ਫਤਵਾ ਦਿੱਤਾ ਸੀ ਜਦੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਸੀ, ਤਾਂ ਕੀ ਲੱਗਦਾ ਹੁਣ ਦੁਬਾਰਾ ਫੇਰ ਲੋਕ ਸਭਾ ਹਲਕਾ ਪਟਿਆਲਾ ਤੋਂ ਲੋਕ ਉਵੇਂ ਜਿਵੇਂ ਹੀ ਹੁੰਗਾਰਾ ਦੇਣ?
ਦੇਖੋ, ਗਾਂਧੀ ਜੀ ਨੂੰ ਪਹਿਲਾਂ ਸਾਡੀ ਪਾਰਟੀ ਨੇ, ਅਸੀਂ ਅਸੀਂ ਲੋਕਾਂ ਨੇ ਉਹਨਾਂ ਨੂੰ ਸਾਰੇ ਸਪੋਰਟ ਕੀਤਾ ਉਹਨਾਂ ਨੂੰ, ਉਹ ਸਾਡੇ ਐਮਪੀ ਬਣੇ, ਬਟ ਉਹ ਪਾਰਟੀ ਦੇ ਨਾਲ ਅੱਧ ਵਿਚਾਲੇ ਨਹੀਂ, ਛੇ ਮਹੀਨੇ ਬਾਅਦ ਹੀ ਛੱਡ ਗਏ ਸੀ, ਆਪ ਜਾ ਕੇ ਆਪਣੇ ਹਸਪਤਾਲ 'ਚ ਬਹਿ ਗਏ ਸੀ, ਨਾ ਲੋਕਾਂ 'ਚ ਗਏ। ਮਤਲਬ ਤੁਸੀਂ ਜਿਹੜੀ ਪਾਰਟੀ ਤੁਹਾਨੂੰ ਚੁਣਦੀ ਹੈ ਜੀ, ਜਾਂ ਤਾਂ ਤੁਸੀਂ ਉਹਦੇ ਨਾਲ ਰਹੋ, ਠੀਕ ਹੈ ਜੀ, ਜਿਹੜਾ ਹੱਥ ਤੁਹਾਨੂੰ ਖਾਣਾ ਖਾਂਦਾ ਤੁਸੀਂ ਉਸੇ ਨੂੰ ਡੱਕੀ ਮਾਰ ਦਿਓ, ਮੰਨ ਲਓ ਨਾ, ਇਹ ਤਾਂ ਬਹੁਤ ਮਾੜੀ ਗੱਲ ਹੈ। ਜੇ ਤੁਹਾਨੂੰ ਲੱਗਦਾ ਵੀ ਇਹ ਪਾਰਟੀ ਠੀਕ ਨਹੀਂ ਹੈ, ਫਿਰ ਰਿਜ਼ਾਈਨ ਕਰ ਦਿਓ, ਫਿਰ ਦੁਬਾਰਾ ਲੜ ਲਓ। ਜੇ ਤੁਹਾਨੂੰ ਲੱਗਦਾ ਮਰੀਜ਼ਾਂ ਨੇ ਜਿਤਾਇਆ, ਉਹ ਦੁਬਾਰਾ ਵੀ ਲੜੇ ਸੀ ਉਸ ਤੋਂ ਬਾਅਦ, ਉਹ ਸ਼ਾਇਦ ਤੁਸੀਂ ਭੁੱਲ ਗਏ, ਉੱਨੀ 'ਚ ਲੜੇ ਸੀ ਉਹ ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਸੀ। ਉਹਨਾਂ ਨੇ ਇੱਕ ਆਪਣੀ ਪਾਰਟੀ ਬਣਾਈ ਸੀ। ਉਹ ਕਹਿੰਦੇ ਜੀ ਇਸ ਪਾਰਟੀ 'ਚ ਡੈਮੋਕ੍ਰੇਸੀ ਨਹੀਂ ਹੈ। ਉਹਨੂੰ ਪੱਤਰਕਾਰਾਂ ਨੇ ਪੁੱਛਿਆ ਸੀ ਇਹ, ਉਹ ਕਹਿੰਦੇ ਜੀ ਤੁਸੀਂ ਆਪਣੀ ਪਾਰਟੀ ਬਣਾਈ ਸੀ, ਉਹਦਾ ਸ਼ਾਇਦ ਤੁਹਾਨੂੰ ਵੀ ਨਾਂ ਨਹੀਂ ਪਤਾ ਹੋਣਾ ਉਹਦਾ ਜੀ, ਨਵਾਂ ਪੰਜਾਬ ਪਾਰਟੀ। ਉਹ ਨਵਾਂ ਪੰਜਾਬ ਪਾਰਟੀ ਦਾ ਕੀ ਬਣਿਆ ਜੀ, ਕਦੋਂ ਬਣੀ, ਕਿਹੜਾ ਕੰਮ ਕੀਤਾ, ਕਿਹੜੇ ਘੋਲ ਆ? ਜਦੋਂ ਕਿਸਾਨਾਂ ਦੇ ਘੋਲ ਸੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ, ਮੈਂ ਤਾਂ ਤੇਰਾਂ ਮਹੀਨੇ ਰਿਹਾ, ਇਹ ਇੱਕ ਦਿਨ ਵੀ ਨਹੀਂ ਗਏ ਉੱਥੇ। ਮੈਂ ਕਿਹਾ ਜੀ ਇੱਕ ਵਾਰੀ ਆ ਜਾਓ, ਮੈਂ ਹਾਰਟ ਦੇ ਡਾਕਟਰ ਅਲੱਗ-ਅਲੱਗ ਥਾਂ ਤੋਂ ਬੁਲਾ ਰਿਹਾ, ਤੁਸੀਂ ਆਪਣੇ ਨੂੰ ਹਾਰਟ ਸਪੈਸ਼ਲਿਸਟ ਕਹਿੰਦੇ ਹੋ, ਆ ਕੇ ਪੰਜ ਦਿਨ ਪੰਜ ਸੱਤ ਦਿਨ ਤੁਸੀਂ ਵੀ ਸੇਵਾ ਕਰ ਜਾਓ। ਨਹੀਂ, ਮੇਰੀ ਮੈਂ ਤਾਂ ਮੇਰੀ ਉਮਰ ਬਹੁਤ ਹੈ, ਉਸ ਵੇਲੇ ਉਮਰ ਬਹੁਤ ਸੀ, ਮੇਰੀ ਤਬੀਅਤ ਖਰਾਬ ਹੈ ਜੀ, ਮੈਂ ਨਹੀਂ ਆ ਸਕਦਾ, ਕਰੋਨਾ ਫੈਲਿਆ ਹੋਇਆ। ਤਾਂ ਉਹਨੇ ਮੈਨੂੰ ਟਕੇ ਵਰਗੀ ਨਾ ਕਰਤੀ ਸੀ। ਪੰਜ ਪਿੰਡ ਬਣਾਉਣੇ ਸੀ ਨਮੂਨੇ ਦੇ, ਪੱਚੀ ਕਰੋੜ ਰੁਪਏ ਦੇ ਫੰਡ ਨਾਲੇ ਪੰਜ ਪਿੰਡ ਨਹੀਂ ਠੀਕ ਕਰ ਸਕਿਆ ਬੰਦਾ ਜੀ। ਆਪਦੇ ਹਸਪਤਾਲ 'ਚ ਬੈਠ ਕੇ ਆਪਣੀ ਦੁਕਾਨ ਚਲਾਈ ਆ। ਸੋ ਇਹ ਤਾਂ ਹੁਣ ਲੋਕਾਂ ਨੇ ਫੈਸਲਾ ਕਰਨਾ ਜੀ, ਤੇ ਮੇਰਾ ਮੇਰਾ ਖੁੱਲ੍ਹਾ ਚੈਲੰਜ ਹੈ ਜੀ ਉਹਨਾਂ ਨੂੰ, ਉਹ ਦਸ ਦਿਨ ਪੰਜ ਪਿੰਡ ਕਿਹੜੇ ਬਣਾਏ ਆ।
ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਸਹੀ ਤਰੀਕੇ ਨਾਲ ਜਿਵੇਂ ਪੰਜ ਕਰੋੜ ਇੱਕ ਸਾਲ ਦਾ ਮਿਲਦਾ ਜੀ, ਸਹੀ ਤਰੀਕੇ ਨਾਲ ਨਹੀਂ ਲਾਇਆ ਗਿਆ ਉਦੋਂ?
ਨਹੀਂ, ਬਿਲਕੁਲ ਨਹੀਂ ਜੀ। ਦੇਖੋ ਤੁਸੀਂ, ਮੈਂ ਕਹਿੰਦਾ ਜੀ ਸਾਰੀਆਂ ਗੱਲਾਂ ਛੱਡੋ, ਇੱਕ ਕੇਂਦਰ ਦੀ ਸਕੀਮ ਸੀ ਸੰਸਦ ਆਦਰਸ਼ ਗ੍ਰਾਮ ਯੋਜਨਾ, ਪੰਜ ਪਿੰਡ ਨਮੂਨੇ ਦੇ ਬਣਾਉਣੇ ਸੀ ਉਹਨਾਂ ਨੇ। ਉਹ ਮੈਨੂੰ ਦੱਸ ਦੇਣ ਕਿਹੜੇ ਪੰਜ ਪਿੰਡ ਆ। ਮੈਂ ਦੱਸ ਰਿਹਾ ਨਾ, ਮਾਤਾ ਕੌਸ਼ਲਿਆ ਹਸਪਤਾਲ ਠੀਕ ਹੋਇਆ, ਜਾ ਕੇ ਦੇਖ ਲਓ। ਮੈਂ ਕਹਿ ਰਿਹਾ ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਜਾ ਕੇ ਦੇਖ ਲਓ। ਮੈਂ ਕਹਿ ਰਿਹਾ ਸੁਪਰ ਸਪੈਸ਼ਲਟੀ ਹਸਪਤਾਲ ਚੱਲ ਪਿਆ, ਉੱਥੇ ਬ੍ਰੇਨ ਦੀ ਹਾਰਟ ਦੀ ਸਰਜਰੀ ਸ਼ੁਰੂ ਹੋ ਗਈ ਆ। ਨਾਭੇ ਦਾ ਹਸਪਤਾਲ ਦੇਖ ਲਓ, ਮੈਂ ਚੈਲੰਜ ਕਰ ਰਿਹਾ ਨਾ ਜੀ। ਮੁਹੱਲਾ ਕਲੀਨਿਕ ਜਾ ਕੇ ਦੇਖ ਲਓ, ਅੱਠ ਸੌ ਉਨੱਤੀ ਗਿਣ ਲਓ ਇੱਕ ਇੱਕ ਕਰਕੇ, ਸਾਰੇ ਚੱਲਦੇ ਪਏ ਆ। ਉਹ ਦੱਸਣ ਤਾਂ ਸਹੀ ਉਹਨਾਂ ਨੇ ਕਿਹੜਾ ਇਹੋ ਜਿਹਾ ਵਿਲੱਖਣ ਕੰਮ ਕਰਤਾ। ਗ੍ਰਾਂਟ ਵੰਡਣਾ ਕੋਈ ਇਹ ਇਹ ਕੋਈ ਕਾਮਯਾਬੀ ਹੈ ਜੀ? ਆਪਣੇ ਹਸਪਤਾਲ 'ਚ ਬੈਠ ਕੇ ਜਿਹੜਾ ਆਉਂਦਾ, ਜਿਹਨੂੰ ਤੁਹਾਨੂੰ ਦਿਲ ਕਰਦਾ ਉਹਨੂੰ ਗ੍ਰਾਂਟ ਦੇ ਦਿਓ। ਗ੍ਰਾਂਟ ਵੰਡੀ ਆ ਉਹਨਾਂ ਨੇ, ਜਿਹੜੀ ਗ੍ਰਾਂਟ ਵੰਡੀ ਆ ਉਹ ਕਿੱਥੇ ਗਈ, ਉਹਦੇ ਨਾਲ ਕੀ ਹੋਇਆ, ਕਿਹੜੀ ਚੇਂਜ ਲੈ ਕੇ ਆਏ, ਕਿਹੜਾ ਬਦਲਾਅ ਲੈ ਕੇ ਆਏ? ਪੰਜ ਪਿੰਡ ਤਾਂ ਠੀਕ ਕਰ ਦਿੰਦੇ, ਬਾਰਾਂ ਸੌ ਪਿੰਡ ਹੈ, ਪੰਜ ਪਿੰਡ ਠੀਕ ਕੀਤੇ ਹੁੰਦੇ ਮੈਂ ਮੰਨ ਜਾਂਦਾ ਵੀ ਹਾਂ ਕੁਛ ਤਾਂ ਕੀਤਾ। ਗਾਂਧੀ ਨੇ ਡੱਕਾ ਨਹੀਂ ਤੋੜਿਆ ਜੀ।
ਠੀਕ ਹੈ। ਬਾਕੀ ਡਾਕਟਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਹੁਣ ਤੁਸੀਂ ਅਸੀਂ ਸਪੀਚ ਸੁਣ ਰਹੇ ਸੀ ਕਿ ਇਹ ਮੁੱਦੇ ਚੱਕਾਂਗੇ, ਤੁਹਾਡੇ ਜ਼ਿਹਨ 'ਚ ਕੀ ਆਉਂਦਾ ਕਿ ਵੱਖਰਾ ਮੁੱਦਾ ਜਾ ਕੇ ਤੁਹਾਨੂੰ ਜੇ ਪਟਿਆਲੇ ਦੇ ਵੋਟਰ ਭੇਜਦੇ ਨੇ ਤਾਂ ਕਿਹੜਾ ਮੁੱਦਾ ਅਹਿਮ ਤੌਰ ਤੇ ਤੁਸੀਂ ਵੱਖਰਾ ਚੱਕੋਗੇ?
ਦੇਖੋ, ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਜੀ ਵੀ ਸਾਡਾ ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਈਆ ਰੋਕਿਆ ਹੋਇਆ। ਜੇ ਪਟਿਆਲੇ ਦੇ ਲੋਕ ਮੈਨੂੰ ਚੁਣਦੇ ਆ, ਔਰ ਪ- ਪੰਜਾਬ ਦੇ ਤੇਰਾਂ ਐਮਪੀ ਹੋਣਗੇ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਏਗੀ ਕਿ ਪੰਜਾਬ ਦਾ ਇੱਕ ਨਿੱਕਾ ਪੈਸਾ ਵੀ ਰੋਕ ਲੈ। ਬਾਰਾਂ ਹਜ਼ਾਰ ਕਰੋੜ ਆਏਗਾ, ਪਿੰਡਾਂ ਦੀਆਂ ਸੜਕਾਂ ਠੀਕ ਹੋਣਗੀਆਂ, ਛੱਪੜ ਠੀਕ ਹੋਣਗੇ, ਪਿੰਡਾਂ ਦੇ ਮੰਡੀਆਂ ਠੀਕ ਹੋਣਗੀਆਂ। ਤੇ ਜੇ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਅੱਠ ਸੌ ਬਣਾਏ, ਅਠਾਰਾਂ ਸੌ ਹੋਰ ਬਣਾ ਦਾਂਗੇ ਅਸੀਂ, ਜਦੋਂ ਸਾਡੇ ਕੋਲ ਪੈਸੇ ਹੋਣਗੇ। ਸਾਡੇ ਪੈਸੇ ਰੋਕਿਆ। ਪਹਿਲੀ ਗੱਲ ਤਾਂ ਇਹ ਹੈ ਜੀ। ਦੂਜੀ ਗੱਲ ਇਹ ਆ ਵੀ ਜਿਹੜੀ ਚੀਜ਼ ਗਰੀਬ ਨੇ ਵਰਤਣੀ ਆ, ਉਹਦੇ ਤੇ ਜੀਐਸਟੀ ਟੈਕਸ ਕਿਉਂ ਜੀ? ਉਹ ਟੈਕਸ ਘਟਾਵਾਂਗੇ, ਜਿਹੜੇ ਅਮੀਰਾਂ ਨੂੰ ਟੈਕਸ ਕਰਾਂਗੇ ਅਸੀਂ, ਤਾਂ ਇੱਦਾਂ ਹੀ ਹੋਣਾ ਚਾਹੀਦਾ ਜੀ। ਤੀਜੀ ਗੱਲ ਹੈ ਵੀ ਗਰੀਬਾਂ ਦੇ ਘਰਾਂ ਦੇ ਪੈਸੇ ਆ ਜੀ, ਉਹਨਾਂ ਦੇ ਮਨਰੇਗਾ ਦੇ ਪੈਸੇ ਆ, ਉਹਨਾਂ ਦੇ ਰਾਸ਼ਨ ਦੇ ਪੈਸੇ ਆ, ਕਿਸਾਨਾਂ ਦੀ ਐਮਐਸਪੀ ਆ, ਲੈ ਕੇ ਆਉਂਗਾ ਜੀ, ਮੈਂ ਲੜੂੰਗਾ ਨਾ ਪਿੱਛੇ, ਲੈ ਕੇ ਆਉਂਗਾ। ਕਿਸਾਨ ਕਿਉਂ ਸੜਕਾਂ ਤੇ ਡੰਡੇ ਖਾਣ ਜੀ? ਠੀਕ ਹੈ ਜੀ। ਇੱਦਾਂ ਹੀ ਟਰਾਂਸਪੋਰਟਰ ਹੈ, ਅਸੀਂ ਪ- ਪੰਜਾਬ ਦੇ ਟੋਲ ਪਲਾਜ਼ਾ ਖਤਮ ਕੀਤੇ ਆ, ਸੈਂਟਰ 'ਚ ਸਾਡੀ ਬਣ ਗਈ ਸਰਕਾਰ ਭਾਈਵਾਲੀ ਵਾਲੀ, ਉਹ ਵੀ ਇੱਕ ਇੱਕ ਕਰਕੇ ਚੱਕਾਂਗੇ ਜੀ। ਦੋਹਰੇ ਦੋਹਰੇ ਟੈਕਸ ਕਿਉਂ ਜੀ? ਜਦੋਂ ਰੋਡ ਟੈਕਸ ਲੈਂਦੇ ਹੋ, ਰੋਡ ਤੇ ਚਲਾਉਣ ਲਈ ਨਹੀਂ ਹੈ, ਤੇ ਤੁਸੀਂ ਰੋਡ ਜਦੋਂ ਤੁਸੀਂ ਰੋਡ ਤੇ ਜਾਣਾ ਫਿਰ ਤੁਹਾਨੂੰ ਟ- ਮਤਲਬ ਉਸ ਤੋਂ ਬਾਅਦ ਗੁੰਡਾ ਟੈਕਸ ਵੀ ਲੈਂਦੇ ਆ ਟਰੱਕਾਂ ਵਾਲਿਆਂ ਤੋਂ। ਇਹ ਟਰੱਕਾਂ ਵਾਲਿਆਂ ਦਾ ਧੂੰਆਂ ਕੱਢਿਆ ਪਿਆ ਉਹਨਾਂ ਨੇ, ਸਾਰੇ ਵਰਗਾਂ ਦਾ ਧੂੰਆਂ ਕੱਢਿਆ ਪਿਆ, ਮਿਹਨਤ ਕਸ਼ਾਂ ਦਾ। ਸਿਰਫ ਤੇ ਸਿਰਫ ਜਿਹੜੇ ਇਹਨਾਂ ਦੇ ਪੱਚੀ ਤੀਹ ਉੱਪਰਲੇ ਬੰਦੇ ਆ, ਜਿਹੜੇ ਕਿ ਜਿਨ੍ਹਾਂ ਤੋਂ ਇਹ ਫੰਡ ਲੈਂਦੇ ਆ ਔਰ ਐਮਐਲਏ ਖਰੀਦਦੇ ਆ, ਐਮਪੀ ਖਰੀਦਦੇ ਆ, ਉਹ ਜਿਹੜੇ ਸਕੈਂਡਲਸ ਬੰਦੇ ਆ ਔਰ ਇਹਨਾਂ ਨੇ ਸਾਰਾ ਗੰਦ ਇਕੱਠਾ ਕੀਤਾ ਹੋਇਆ, ਜਿਨ੍ਹਾਂ ਨੂੰ ਇਹ ਕਹਿੰਦੇ ਆ ਵੀ ਮਹਾ ਕਰਪਟ ਆ ਜੀ, ਚਾਹੇ ਉਹ ਅਜੀਤ ਪਵਾਰ ਹੋਵੇ, ਚਾਹੇ ਉਹ ਸਰਬਾਨੰਦ ਸੋਨੋਵਾਲ ਹੋਵੇ, ਔਰ ਜਿਹੜਾ ਆਪਣਾ ਅ, ਹਿਮੰਤਾ ਬਿਸਵਾ ਸ਼ਰਮਾ ਹੋਵੇ ਜੀ, ਔਰ ਸ਼ੁਭੇਂਦੂ ਅਧਿਕਾਰੀ ਹੋਵੇ, ਅਸ਼ੋਕ ਚਵਾਨ ਹੋਵੇ, ਜਿਹੜੇ ਇਹ ਪੱਚੀ ਤੀਹ ਬੰਦੇ ਇਹਨਾਂ ਨੇ ਲਏ ਆ, ਜਿਹੜੇ ਮਹਾ ਕਰਪਟ ਸੀਗੇ, ਉਹ ਬੀਜੇਪੀ ਜਾ ਕੇ ਦੁੱਧ ਧੋਤੇ ਕਿੱਦਾਂ ਹੋ ਗਏ ਜੀ? ਇਹ ਸਵਾਲ ਇਹਨਾਂ ਦੇ ਜਵਾਬ ਦੇਣੇ ਪੈਣਗੇ ਜੀ ਇਹਨਾਂ ਨੂੰ। ਕਿਸਾਨਾਂ ਦੇ ਸਵਾਲਾਂ ਦੇ, ਕਿਸਾਨ ਸਵਾਲ ਪੁੱਛ ਰਹੇ ਇਹਨਾਂ ਨੂੰ ਗਿਆਰਾਂ, ਉਹ ਸਵਾਲ ਜਦੋਂ ਮੈਂ ਪਾਰਲੀਮੈਂਟ 'ਚ ਖੜਾ ਹੋ ਕੇ ਪੁੱਛੂੰਗਾ, ਇਹਨਾਂ ਦੀ ਹਿੰਮਤ ਹੋਏਗੀ ਕਿ ਜਵਾਬ ਨਾ ਦੇਣ? ਦੇਣੇ ਪੈਣਗੇ ਇਹਨਾਂ ਨੂੰ ਜੀ।
ਯਾਨੀ ਕਿ ਕਿਸਾਨਾਂ ਦੇ ਸਵਾਲ ਤੁਸੀਂ ਪੁੱਛੋਗੇ ਉੱਥੇ ਜਾ ਕੇ ਜਦੋਂ ਪਹੁੰਚ ਗਏ?
ਬਿਲਕੁਲ ਪੁੱਛਾਂਗੇ ਜੀ, ਹੋਰ ਹੋਰ ਕਾਹਦੇ ਵਾਸਤੇ ਹੁੰਦੇ ਚੁਣੇ ਹੋਏ ਪ੍ਰਤੀਨਿਧੀ? ਬਿਲਕੁਲ ਪੁੱਛੂੰਗਾ ਜੀ।
ਠੀਕ ਹੈ। ਡਾਕਟਰ ਸਾਹਿਬ, ਤੁਸੀਂ ਐਮਐਸਪੀ ਦੀ ਗੱਲ ਕੀਤੀ ਆ, ਪਰ ਇਹ ਵਾਇਰਲ ਹੋ ਰਿਹਾ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ ਸੀਐਮ ਭਗਵੰਤ ਮਾਨ ਵੀ ਪਹਿਲਾਂ ਕਹਿੰਦੇ ਹੁੰਦੇ ਤੇ ਕਿ ਐਮਐਸਪੀ ਚਾਹੀਦੀ, ਐਮਐਸਪੀ ਪੰਜਾਬ ਸਰਕਾਰ ਦੇ ਦੂ, ਕਿ ਉਹ ਦੋ ਢਾਈ ਸਾਲ ਚ ਦਿੱਤੀ ਨਹੀਂ ਜੀ, ਹੁਣ ਐਮਐਸਪੀ ਦੀ ਤੁਸੀਂ ਵੀ ਗੱਲ ਕਰ ਰਹੇ ਹੋ।
ਦੇਖੋ, ਜਿਹੜੇ ਵਿਰੋਧੀ ਧਿਰ ਹੈ ਨਾ ਜੀ, ਉਹਨਾਂ ਨੂੰ ਇਹ ਗੱਲ ਸਮਝ ਆਉਣੀ ਚਾਹੀਦੀ ਆ ਵੀ ਜਿਹੜੀ ਐਮਐਸਪੀ ਉਹ ਕੇਂਦਰ ਸਰਕਾਰ ਦਿੰਦੀ ਆ, ਅਨਾਉਂਸ ਕਰਦੀ ਆ, ਇੰਪਲੀਮੈਂਟ ਨਹੀਂ ਕਰਦੀ। ਅਸੀਂ ਜਾ ਕੇ ਇੰਪਲੀਮੈਂਟ ਕਰਾ ਦਾਂਗੇ। ਜਿਹੜਾ ਇਹ ਕੇਂਦਰ ਨਾਲ ਸੰਬੰਧਿਤ ਜਿਹੜੇ ਮਾਮਲੇ ਆ, ਉਹਨਾਂ ਨੂੰ ਸ਼ਾਇਦ ਪਤਾ ਨਹੀਂ ਹੈ, ਉਹ ਪਾਰਲੀਮੈਂਟ 'ਚ ਵੀ ਰਹੇ ਆ, ਉਹਨਾਂ ਨੂੰ ਇੱਕ ਬੇਸਿਕ ਸਮਝ ਨਹੀਂ ਆ। ਭਗਵੰਤ ਮਾਨ ਜੀ ਨੇ ਉਹ ਕਿਹਾ ਸੀਗਾ ਮੂੰਗੀ ਦੀ ਅਸੀਂ ਟਰਾਈ ਕੀਤੀ ਆ। ਭਗਵੰਤ ਮਾਨ ਜੀ ਨੇ ਇਹ ਕੰਮ ਕੀਤਾ ਜੀ, ਉਹਨਾਂ ਨੇ ਕਿਸਾਨਾਂ ਨੂੰ ਦਿਨ ਨੂੰ ਬਿਜਲੀ ਦੇ ਦਿੱਤੀ, ਸੋਲਾਂ ਸੋਲਾਂ ਘੰਟੇ ਦੇ ਦਿੱਤੀ ਆ। ਤੁਸੀਂ ਬਨੂੜ ਚਲੇ ਜਾਓ, ਮੈਂ ਕਹਿੰਦਾ ਜੀ ਡਿਵਰਸੀਫਿਕੇਸ਼ਨ ਹੋ ਗਈ, ਸੂਰਜਮੁਖੀ ਸੂਰਜਮੁਖੀ ਮਿਲੇਗੀ ਤੁਹਾਨੂੰ, ਮਿਰਚਾਂ ਮਿਲਣਗੀਆਂ। ਲਲੌਸ਼ੀ ਪਿੰਡ ਆ, ਮੈਂ ਤੁਹਾਨੂੰ ਪਿੰਡਾਂ ਦੇ ਨਾਂ ਦੱਸ ਰਿਹਾ, ਲਲੌਸ਼ੀ ਪਿੰਡ ਜਾਓ, ਟਮਾਟਰ ਹੀ ਟਮਾਟਰ ਹੈ ਜੀ। ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਵੀ ਘੀਆ ਕਿੱਥੇ ਹੋ ਰਿਹਾ, ਮੱਕਾ ਕਿੱਥੇ ਬੀਜਿਆ ਹੋਇਆ। ਮੈਂ ਸਾਰੇ ਮੈਂ ਸਾਰੇ ਮੈਂ ਸਾਰਿਆਂ ਦਾ ਦੌਰਾ ਕੀਤਾ, ਇਹ ਕਿਤੇ ਜਾਂਦੇ ਨਹੀਂ ਹੈ। ਇਸ ਵੇਲੇ ਪੰਜਾਬ ਦੀ ਜਿਹੜੀ ਹੈਗੀ ਆ ਪਟਿਆਲੇ ਦੇ ਵਿੱਚ ਹੈ, ਉਹ ਤੀਹ ਪਰਸੈਂਟ ਜਿਹੜੀ ਹੈਗੀ ਆ ਉਹਦੇ ਤੇ ਕਣਕ ਦੀ ਬਜਾਏ ਦੂਜੀਆਂ ਫਸਲਾਂ ਆਲਰੇਡੀ ਆ ਗਈਆਂ, ਮਿਰਚਾਂ ਬਹੁਤ ਆ ਰਹੀਆਂ। ਹੁਣ ਅਸੀਂ ਕੀ ਕਰਨਾ? ਟਮਾਟਰ ਦੀ ਸੌਸ ਬਣਾਉਣ ਦੀ ਫੈਕਟਰੀ ਨਾਭੇ 'ਚ ਲੱਗੀ ਹੋਈ ਆ, ਅਸੀਂ ਉਹ ਟਮਾਟਰ ਪੈਦਾ ਕਰਨਾ ਜਿਹੜਾ ਕਿ ਨਾਗਪੁਰ ਤੋਂ ਆ ਰਿਹਾ। ਅਸੀਂ ਉਹ ਆਲੂ ਆਲੂ ਪੈਦਾ ਕਰਨਾ ਜਿਹਦੇ ਚਿਪਸ ਬਣਦੇ ਆ। ਅਸੀਂ ਸਾਡੇ ਕੋਲੇ ਆਲਰੇਡੀ ਅਮਰੂਦ ਬਹੁਤ ਹੈ, ਮੈਂ ਉਹਦੀ ਫੈਕਟਰੀ ਲੈ ਕੇ ਆਉਣੀ ਆ ਵੀ ਜਿਹੜਾ ਅਮਰੂਦ ਦੇ ਜੂਸ ਨੂੰ ਪੈਕ ਕਰਕੇ ਵਿਦੇਸ਼ਾਂ ਵਿੱਚ ਭੇਜੇਗੀ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ। ਐਗਰੋ ਵੇਸਟ ਇੰਡਸਟਰੀਜ਼ ਲੈ ਕੇ ਆਉਣੀ ਆ। ਇਹੀ ਕੰਮ ਹੁੰਦਾ ਨਾ ਚੁਣੇ ਹੋਏ ਪ੍ਰਤੀਨਿਧੀ ਦਾ, ਇਹ ਕੰਮ ਕਰਾਂਗਾ ਜੀ।
ਯਾਨੀ ਕਿ ਪਲਾਨ ਚੱਲ ਰਿਹਾ ਤੁਹਾਡਾ ਕਿ ਕਿਸਾਨਾਂ ਦਾ ਜੋ ਵੀ।
ਮੇਰੇ ਮਨ 'ਚ ਹੈ ਜੀ ਇੱਕ ਸਭ ਤੋਂ ਵੱਡਾ ਮੁੱਦਾ ਪਟਿਆਲੇ ਦਾ, ਉਹ ਮੈਂ ਨਾਭੇ 'ਚ ਨਹੀਂ ਜ਼ਿਕਰ ਕਰ ਰਿਹਾ ਕਿਉਂਕਿ ਨਾਭਾ ਇੱਕ ਇਹੋ ਜਿਹਾ ਏਰੀਆ ਜਿੱਥੇ ਨਹੀਂ ਹੈ। ਬਾਕੀ ਜਿਹੜੇ ਮੇਰੇ ਅੱਠ ਅਸੈਂਬਲੀ ਸੈਗਮੈਂਟ ਹੈ, ਉਹਨਾਂ ਦੇ ਵਿੱਚ ਹੜ੍ਹ ਆਉਂਦੇ ਆ, ਘੱਗਰ ਦੀ ਮਾਰ ਹੈ, ਪਾਣੀ ਦੀ ਮਾਰ ਹੈ, ਉਹਦਾ ਪਰਮਾਨੈਂਟ ਹੱਲ ਕਰਨਾ ਮੈਂ। ਜਿੱਦਾਂ ਸੁਖਨਾ ਲੇਕ ਹੈ, ਇਹੋ ਜਿਹੀਆਂ ਲੇਕ ਬਣਾਊਂਗਾ, ਜਿਹੜੀ ਜਿਹੜੀ ਨਦੀ ਆਉਂਦੀ ਹੈ, ਚਾਹੇ ਪਟਿਆਲਾ ਕੀ ਰਾਓ ਹੈ, ਚਾਹੇ ਤੁਹਾਡੀ ਉਹ ਆਪਣੇ ਜਿਹੜੀ ਹੈਗੀ ਆ ਟਾਂਗਰੀ ਹੈ, ਜਾਂ ਤੁਹਾਡੇ ਮਾਰਕੰਡਾ, ਉਹਨਾਂ ਦੇ ਉੱਪਰ ਇਹੋ ਜਿਹੇ ਲੇਕ ਬਣਾਉਂਗਾ ਜੀ। ਘੱਗਰ ਦੇ ਉੱਤੇ ਹੌਲੀ ਹੌਲੀ ਪਾਣੀ ਛੱਡੂੰਗਾ, ਘੱਗਰ ਨੂੰ ਸਾਰਾ ਸਾਲ ਚਲਾਉਂਗਾ, ਉਹਨੂੰ ਡੂੰਘਾ ਕਰੂੰਗਾ, ਚੌੜਾ ਕਰੂੰਗਾ ਔਰ ਕਿਸਾਨਾਂ ਨੂੰ ਦੋਨੋਂ ਪਾਸੇ, ਹਰਿਆਣੇ ਨੂੰ ਵੀ ਨਾਲ ਲਵਾਂਗੇ, ਰਾਜਸਥਾਨ ਨੂੰ ਵੀ ਨਾਲ ਲਵਾਂਗੇ ਔਰ ਜਿਹੜੇ ਤੁਹਾਡੇ ਚੰਡੀਗੜ੍ਹ ਤਾਂ ਹੈ ਹੀ ਆ, ਹਿਮਾਚਲ ਵਾਲਿਆਂ ਨੂੰ ਨਾਲ ਲਵਾਂਗੇ। ਸਾਰਿਆਂ ਸੂਬਿਆਂ ਨੂੰ ਪਾਣੀ ਦਿਆਂਗੇ, ਪਾਣੀ ਦੀ ਕੋਈ ਕਮੀ ਨਹੀਂ ਹੈ। ਇਹ ਕਦੇ ਸੋਕਾ ਕਦੇ ਡੋਬਾ, ਉਹਨੂੰ ਮੈਂ ਠੀਕ ਕਰੂੰਗਾ। ਮੈਂ ਡਾਕਟਰ ਹਾਂ, ਮੈਂ ਡਾਕਟਰੀ ਇਲਾਜ ਕਰੂੰਗਾ ਉਹਦਾ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ ਕਿ ਕਿਤੇ ਟਮਾਟਰ ਹੀ ਟਮਾਟਰ ਲੱਗਦਾ, ਕਿਤੇ ਕੁਝ ਲੱਗਦਾ, ਕਿਸਾਨ ਲਾਉਂਦੇ ਨੇ, ਇਹ ਤਾਂ ਤੁਸੀਂ ਮੰਨਦੇ ਹੋ, ਪਰ ਗੰਭੀਰ ਗੰਭੀਰ ਸਮੱਸਿਆ ਇਹ ਹੈ ਵੀ ਰੁਲਦੇ ਵੀ ਨੇ ਉਹਨਾਂ ਦੇ, ਹੁਣ ਤੱਕ ਰੁਲਦੀ ਆਏ ਨੇ।
ਹਾਂ, ਉਹ ਦਿਨ ਨੂੰ ਬਿਜਲੀ ਨਹੀਂ ਆਉਂਦੀ ਸੀ ਤਾਂ ਨਹੀਂ ਲਾਉਂਦੇ ਸੀ। ਮੈਂ ਮੈਂ ਦੱਸਦਾ ਨਾ ਜੀ, ਮੈਂ ਤੁਹਾਨੂੰ ਕਿਹਾ ਵੀ ਉਹਦੀਆਂ ਫੈਕਟਰੀਆਂ ਜਿਵੇਂ ਟਮਾਟਰ, ਅਸੀਂ ਇਹਨਾਂ ਨੂੰ ਅਸੀਂ ਪੀਏਯੂ ਨੂੰ ਕਹਿ ਦਿੱਤਾ ਵੀ ਤੁਸੀਂ ਉਹ ਵਾਲੀ ਵੈਰਾਈਟੀ ਦਿਓ ਜਿਹਦੀ ਜਿਹਦੀ ਸੌਸ ਬਣਨੀ ਆ, ਨਾਭੇ 'ਚ ਬਣਦੀ ਆ। ਉਹ ਉਹ ਮਹਾਰਾਸ਼ਟਰ ਤੋਂ ਟਮਾਟਰ ਆ ਰਿਹਾ। ਤੁਹਾਡਾ ਜਿਹੜਾ ਜੂਸ ਦੀ ਫੈਕਟਰੀ ਲੱਗੀ ਹੋਈ ਹੈ ਹਿਮਾਚਲ ਦੇ ਵਿੱਚ, ਟਮਾ ਜਿਹੜਾ ਅਮਰੂਦ ਆ ਰਿਹਾ ਹੈਗਾ ਜੀ ਰਾਜਸਥਾਨ ਤੋਂ, ਉਹ ਪਟਿਆਲੇ ਪੰਜਾਬ ਦੇ ਵਿੱਚ ਲਾਵਾਂਗੇ। ਇੱਥੇ ਅਮਰੂਦ ਹੋਏਗਾ, ਇੱਥੇ ਜੂਸ ਬਣੇਗਾ, ਇੱਥੇ ਪੈਕ ਹੋਏਗਾ, ਵਿਦੇਸ਼ਾਂ ਨੂੰ ਜਾਏਗਾ। ਇਹ ਕੰਮ ਕਰਨੇ ਪੈਣਗੇ ਜੀ।
ਠੀਕ ਹੈ, ਬਰਾਬਰ ਦੇ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ? ਐਨ ਕੇ ਸ਼ਰਮਾ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਸ਼੍ਰੋਮਣੀ ਅਕਾਲੀ ਦਲ
ਕਿਸੇ ਨੇ ਨਾਂ ਹੀ ਨਹੀਂ ਕਿਸੇ ਨੇ ਨਾਂ ਹੀ ਨਹੀਂ ਸੁਣਿਆ ਜੀ। ਜਿਹੜੇ ਦੂਜੇ ਦੋ ਉਮੀਦਵਾਰ ਆ, ਉਹ ਉਹ ਆਪਣੇ ਪਾਰਟੀ ਡਿਜ਼ਰਟਰ ਹੈ, ਉਹਨਾਂ ਨੇ ਆਪਣੀ ਪਾਰਟੀ ਛੱਡਤੀ, ਉਹ ਪਾਰਟੀ ਨਾਲ ਨਹੀਂ ਹੋਏ, ਫਿਰ ਦੂਜੀ ਦੇ ਵੀ ਨਹੀਂ ਹੋਏ, ਹੁਣ ਤੀਜੀ 'ਚ ਪਹੁੰਚ ਗਏ। ਉਹਨਾਂ ਦਾ ਕੋਈ ਸਟੈਂਡ ਹੀ ਨਹੀਂ ਗਾ ਜੀ, ਲੋਕਾਂ 'ਚ ਕਦੇ ਗਏ ਨਹੀਂ ਆ। ਚਾਰ ਵਾਰੀ ਉਹ ਰਹਿ ਗਏ ਆਪਣੇ ਪ੍ਰਨੀਤ ਕੌਰ ਜੀ, ਉਹਦੇ ਘਰ ਵਾਲਾ ਮੁੱਖ ਮੰਤਰੀ ਰਹਿ ਲਿਆ, ਉਹਨਾਂ ਨੇ ਤਾਂ ਰਜਿੰਦਰਾ ਹਸਪਤਾਲ ਠੀਕ ਨਹੀਂ ਕਰਾਇਆ, ਉਹਨਾਂ ਨੇ ਮਾਤਾ ਕੌਸ਼ੱਲਿਆ ਹਸਪਤਾਲ ਨਹੀਂ ਕਰਾਇਆ ਸੀ। ਤੁਹਾਡੇ ਸਾਹਮਣੇ ਬੰਦਾ ਖੜਾ ਜਿਹਨੇ ਕਰਾਤਾ ਨਾ ਜੀ। ਸੋ ਕੁਛ ਤਾਂ ਗੱਲ ਹੈ ਨਾ ਜੀ। ਗਾਂਧੀ ਜੀ ਨੇ ਪੰਜ ਪਿੰਡ ਨਹੀਂ ਠੀਕ ਕੀਤੇ, ਇੱਕ ਹਸਪਤਾਲ ਠੀਕ ਨਹੀਂ ਕੀਤਾ, ਪੱਚੀ ਕਰੋੜ ਰੁਪਈਆ ਮਿਲਿਆ। ਉਹ ਪੰਜ ਸਾਲ ਰਹਿ ਚੁੱਕੇ, ਆਪਣੇ ਹਸਪਤਾਲ 'ਚ ਬੈਠ ਕੇ ਆਪਣੀ ਦੁਕਾਨ ਚਲਾਈ ਆ ਉਹਨਾਂ ਨੇ, ਲੋਕਾਂ 'ਚ ਨਹੀਂ ਗਏ। ਸੋ ਮੈਨੂੰ ਲੱਗਦਾ ਕਿ ਫੈਸਲਾ ਲੋਕਾਂ ਨੇ ਕਰਨਾ, ਮੈਂ ਤਾਂ ਆਪਣੀ ਗੱਲ ਦੱਸਣੀ ਹੈ।
ਵੈਸੇ ਅਸੀਂ ਵੀ ਸੁਣ ਰਹੇ ਸੀ ਜਦੋਂ ਤੁਸੀਂ ਸਪੀਚ ਕਰ ਰਹੇ ਸੀ, ਉਦੋਂ ਵੀ ਪੁੱਛ ਰਹੇ ਸੀ ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਕੌਣ ਆ, ਕੌਣ, ਕਿਸੇ ਨੇ ਦੱਸਿਆ?
ਕਿਸੇ ਨੂੰ ਪਤਾ ਹੀ ਨਹੀਂ। ਮੈਂ ਕਿਉਂ ਦੱਸਾਂ, ਮੈਂ ਕਿਉਂ ਦੱਸਾਂ ਉਹਦਾ ਨਾਂ? ਸਾਡੇ ਬੰਦੇ ਬੋਲਣ ਲੱਗ ਜਾਂਦੇ, ਮੈਂ ਉਹਨਾਂ ਨੂੰ ਮਨਾ ਕੀਤਾ। ਮੈਂ ਕਿਹਾ ਜੀ ਪਹਿਲਾਂ ਪੁੱਛੋ ਹੈ ਕੌਣ ਹੈ, ਕਿਸੇ ਨੂੰ ਪਤਾ ਨਹੀਂ, ਆਪਾਂ ਕਿਉਂ ਦੱਸੀਏ ਜੀ? ਲੋਕਾਂ ਨੂੰ ਪਤਾ ਨਹੀਂ, ਜਿਹਨੂੰ ਜਿਹਦਾ ਲੋਕਾਂ ਨੇ ਨਾਂ ਹੀ ਨਹੀਂ ਸੁਣਿਆ, ਉਹਨੂੰ ਵੋਟ ਕੌਣ ਪਾਊਗਾ? ਕੋਈ ਨਹੀਂ ਪਾਊਗਾ ਜੀ।
ਠੀਕ ਹੈ, ਬਾਕੀ ਜੱਜਮੈਂਟ ਕਿਵੇਂ ਲੱਗ ਰਹੀ ਹੈ ਵੀ ਕਿੰਨੇ ਕੁ ਫਰਕ ਨਾਲ ਲੋਕ ਸਭਾ ਪਟਿਆਲਾ ਰਹਿਣ ਵਾਲੀ ਹੈ? ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਵੀ ਬਹੁਤ ਵੱਡਾ ਫਤਵਾ ਦਿੰਦੇ ਨੇ, ਕੀ ਲੱਗਦੀ ਹੈ ਜੱਜਮੈਂਟ ਇਸ ਵਾਰ?
ਦੇਖੋ, ਸਾਨੂੰ ਜੋ ਬਾਈ 'ਚ ਫਤਵਾ ਮਿਲਿਆ ਸੀਗਾ ਉਸ ਤੋਂ ਅਸੀਂ ਉੱਪਰ ਜਾਵਾਂਗੇ। ਤੁਸੀਂ ਆਮ ਆਦਮੀ ਪਾਰਟੀ ਦੇ ਵੋਟ ਦੇਖ ਲਈਓ ਤੇ ਤਿੰਨਾਂ ਪਾਰਟੀਆਂ ਦੀ, ਕਾਂਗਰਸ, ਬੀਜੇਪੀ, ਅਕਾਲੀ ਦੇ ਮਿਲਾ ਲਈਓ, ਉਹ ਤਿੰਨਾਂ ਦਾ ਜੋੜ ਸਾਡੇ ਨਾਲੋਂ ਘੱਟ ਹੋਏਗਾ। ਕਿੰਨਾ ਹੋਏਗਾ ਇਹ ਨਹੀਂ ਮੈਂ ਕਹਿ ਸਕਦਾ, ਤਿੰਨਾਂ ਜੋੜ ਸਭ ਤੋਂ ਘੱਟ।
ਬਿਲਕੁਲ ਜੀ, ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਜੋ ਦਾਅਵਾ ਕਰ ਰਹੇ ਨੇ ਕਿ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਪਟਿਆਲਾ ਤੋਂ ਜਿੱਤੇਗੀ ਅਤੇ ਲਗਾਤਾਰ ਜਿਹੜੀ ਕੰਪੇਨ ਆ ਉਹਨਾਂ ਦੀ ਜਾਰੀ ਆ, ਲਗਾਤਾਰ ਪ੍ਰਚਾਰ ਕਰ ਰਹੇ ਨੇ ਵੱਖੋ ਵੱਖਰੇ ਵਿਧਾਨ ਸਭਾ ਹਲਕਿਆਂ 'ਚ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.